ਵੀ ਜਦੋਂ ਹੁਣ ਜੇ ਸਾਡੇ ਕੋਲ ਜਿਹਦੇ ਕੋਲ ਕੋਈ ਵਾਹਣ ਚੱਜ ਦਾ ਗਾ, ਉਹ ਅਗਲੇ ਸਾਡੇ ਵਾਹਣ ਖਾ ਜਾਂਦੇ, ਪੂਰਾ ਪੈਸਾ ਨਹੀਂ ਦਿੰਦੇ। ਜਿਹੜੇ ਕੋਲ 4-5 ਕਿੱਲੇ ਨੇ, ਉਹ ਸਾਡਾ ਵਧੀਆ ਹਿਸਾਬ ਕਿਤਾਬ ਕਰਦੇ ਨੇ। ਅੱਜ
ਕਾਲ ਜੀ, ਮੈਂ ਹਰਦੀਪ ਸਿੰਘ। ਆਪਾਂ ਨਾ ਝੋਨੇ ਦਾ ਜਿਵੇਂ ਸੀਜ਼ਨ ਚੱਲੀ ਜਾਂਦਾ, ਤੁਹਾਨੂੰ ਉਹ ਕੁਝ ਦਿਖਾਉਣਾਗਾ ਵੀ ਛੋਟੇ ਛੋਟੇ ਬੱਚੇ ਲੱਗੇ ਹੋਏ ਨੇ ਹਨਾ, ਤੇ ਬੜੀ ਮਿਹਨਤ ਕਰਦੇ ਆ। ਗਰੀਬਾਂ ਦੇ ਜਵਾਕ ਹੁੰਦੇ ਆ, ਛੋਟੇ ਹੁੰਦਿਆਂ ਤੋਂ ਕੰਮ ਦਾ ਜਿਹੜਾ ਆਪਦਾ ਲਾਹਾ ਲੈਣ ਲੱਗ ਜਾਂਦੇ ਆ ਹਨਾ। ਜਿਹੜੇ ਹੁੰਦੇ ਨੇ ਸਿਆਣੇ, ਇਹਨਾਂ ਦੇ ਛੁੱਟੀਆਂ ਦਾ ਟਾਈਮ ਸੀਗਾ ਤੇ ਉਹਨਾਂ ਦਾ ਮਾਂ ਪਿਓ ਨਾਲ ਲਿਆਇਆ ਬੱਚੇ ਨੂੰ ਹਨਾ, ਤੇ ਕੁਝ ਮਿਹਨਤ ਕਰਨ ਵਾਲੇ ਬੱਚੇ ਨੇ, ਉਹਨਾਂ ਨਾਲ ਆਪਾਂ ਪੜ੍ਹਾਈ ਕਰਦੇ ਨੇ, ਉਹਨਾਂ ਨਾਲ ਵੀ ਗੱਲ ਕਰਵਾਵਾਂਗੇ। ਕੁਝ ਇੱਥੇ ਝੋਨਾ, ਜਿਵੇਂ ਤੁਹਾਨੂੰ ਆਪਾਂ ਦੱਸਿਆ ਵੀ ਝੋਨੇ ਦਾ ਟਾਈਮ ਆ ਨਾ, ਝੋਨਾ ਲਾ ਰਹੇ ਸੀ ਆਪਾਂ। ਕੁਝ ਬਾਈ ਹੋਰੀ ਖੜੇ, ਉਹਨਾਂ ਨਾਲ ਗੱਲ ਕਰਦੇ ਆ ਵੀ ਝੋਨਾ ਕਿੰਨੀ ਤਰੀਕ ਤੋਂ ਸਟਾਰਟ ਕੀਤਾ, ਵੀ ਅੱਜ ਜਿਵੇਂ ਅੱਜ 17 ਤਰੀਕ ਆ ਨਾ, ਇਹਨਾਂ ਨੇ ਅੱਜ ਉਹ ਕੀਤਾਗਾ, ਝੋਨੇ ਦੀ ਜਿਹੜੀ ਸ਼ੁਰੂਆਤ ਕੀਤੀ। ਆਪਾਂ ਪੁੱਛਦੇ ਆ। ਕੀ ਨਾਮ ਬਾਈ ਜੀ ਤੁਹਾਡਾ?
ਭੋਲਾ ਸਿੰਘ ਹੈ ਜੀ।
ਝੋਨੇ ਦਾ ਜਿਹੜਾ ਅੱਜ ਲਵਾਈ ਅੱਜ ਸ਼ੁਰੂ ਕੀਤਾ ਤੁਸੀਂ?
ਹਾਂਜੀ, ਅੱਜ ਕਰੀਏ।
ਬੱਚੇ ਆ ਤੁਹਾਡੇ ਨਾਲ ਲਿਆਂਦੇ ਹੋਏ ਨੇ ਇਹ ਵੀ ਕੁਛ?
ਹਾਂਜੀ, ਇਹ ਸਕੂਲ 'ਚ ਪੜ੍ਹਦੇ ਆ ਜੀ ਇਹ ਬੱਚੇ। ਮੰਨ ਲਾ ਵੀ ਇਹਨਾਂ ਦਾ ਮਾਂ ਇਹਨਾਂ ਨੂੰ ਉਹੀ ਗੱਲ ਲਗਨ ਲੱਗਦੀ ਆ ਵੀ ਜੇ ਮਾਪਿਓ ਦੇ ਨਾਲ ਨੇ ਖੇਤ ਇਹ ਆਪਦੇ ਨਿਗਾਹ 'ਚ ਨੇਗੇ ਹੈਂ।
ਸਮੇਂ ਹੋਏ ਨੇ ਹਨਾ ਵੀ ਆਪਦੀ ਨਿਗਾਹ 'ਚ ਆ ਗਏ। ਠੀਕ ਹੈ।
ਬਾਕੀ ਸਿਰੇ ਇਹਨਾਂ ਨੂੰ ਕੰਮ ਦੀ ਲਗਨ ਲੱਗੀ, ਆਪਦੇ ਫੀਸਾਂ ਭਰਨਗੇ ਹਨਾ, ਵੀ ਇਹ ਕਾਰਨ ਕਰਕੇ ਨਾਲ ਲਿਆਉਂਦੇ ਨੇਗੇ ਜਿਹੜੇ ਆਪਦੇ ਬੱਚੇ ਨੇਗੇ।
ਵਧੀਆ। ਕੁਛ ਨਾ ਇੱਥੇ ਬੱਚੇ ਖੜੇ ਆ, ਆਪਾਂ ਉਹਨਾਂ ਨੂੰ ਵੀ ਥੋੜੀ ਗੱਲ ਕਰਾਉਂਦੇ ਆ ਵੀ ਉਹਨਾਂ ਨੂੰ ਗਰਮੀ ਲੱਗਦੀ ਆ, ਕਿਵੇਂ ਆ ਨਾ, ਕਿਹੜੀ ਕਲਾਸ ਚ ਪੜ੍ਹਦੇ ਆ, ਆਪਾਂ ਸਾਰਿਆਂ ਤੁਹਾਨੂੰ ਦਿਖਾਉਂਦੇ ਆ। ਕੀ ਨਾਮ ਤੇਰਾ ਵੀ?
ਨਾਂ ਰਤਨਜੋਤ ਸਿੰਘ ਜੀ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਨੌਵੀਂ 'ਚ ਜੀ।
ਝੋਨਾ ਪਹਿਲੀ ਵਾਰ ਲਾ ਰਹੇ ਹੋ ਕਿ ਪਹਿਲਾਂ ਵੀ ਲਾਏਗਾ?
ਪਹਿਲਾਂ ਵੀ ਲਾਇਆ ਜੀ।
ਗਰਮੀ ਗੁਰਮੀ ਲੱਗਦੀ ਆ?
ਗਰਮੀ ਤਾਂ ਲੱਗਦੀ ਹੈ ਜੀ।
ਅੱਛਾ, ਲੱਗਦੀ ਆ, ਠੀਕ। ਕੁਛ ਹੋਰ ਬੱਚੇ ਖੜੇ ਜਿਹੜੇ ਛੋਟੇ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਆ। ਕੀ ਨਾਮ ਬੱਚੇ ਤੇਰਾ?
ਓਮਕਾਰ ਜੀ।
ਓਮਕਾਰ, ਕਿਹੜੀ ਕਲਾਸ ਚ?
ਨੌਵੀਂ ਚ ਜੀ।
ਪਹਿਲਾਂ ਲਾਇਆ ਝੋਨਾ ਕਿ ਪਹਿਲੀ ਵਾਰ ਲਾਈ ਜਾਂਦੇ ਹੋ?
ਪਹਿਲਾਂ ਵੀ ਲਾਇਆ ਜੀ।
ਪਹਿਲਾਂ ਵੀ ਲਾਇਆ ਗਿਆ, ਅੱਛਾ।
ਹਾਂਜੀ।
ਤੇ ਫਿਰ ਪੜ੍ਹਾਈ ਨਾਲੋਂ ਆਹ ਝੋਨਾ ਚੰਗਾ ਕਿ ਪੜ੍ਹਾਈ ਚੰਗੀ ਆ?
ਪੜ੍ਹਾਈ ਚੰਗੀ ਹੈ ਜੀ।
ਪੜ੍ਹਾਈ ਚੰਗੀ ਆ, ਅੱਛਾ।
ਹਾਂਜੀ।
ਤੇ ਫਿਰ ਕਿਵੇਂ ਲੱਗਦਾ ਕਿ ਗਰਮੀ ਗੁਰਮੀ ਲੱਗਦੀ ਆ?
ਹਾਂਜੀ, ਗਰਮੀ ਲੱਗਦੀ।
ਲੱਗਦੀ ਹੈ ਗਰਮੀ?
ਹਾਂਜੀ।
ਅੱਛਾ, ਸਕੂਲ ਯਾਦ ਆਉਂਦਾ ਫਿਰ?
ਹਾਂਜੀ।
ਅੱਛਾ, ਤੁਸੀਂ ਕਿਹੜੀ ਕਲਾਸ ਚੋਂ?
ਸੱਤਵੀਂ ਚ ਜੀ।
ਸੱਤਵੀਂ ਚ। ਪਹਿਲੀ ਵਾਰ ਲਾ ਰਹੇ ਹੋ ਝੋਨਾ?
ਨਾ ਜੀ, ਵਾਧੂ ਵਾਰ ਲਾਇਆ ਜੀ।
ਵਾਧੂ ਵਾਰ ਲਾਏਗਾ। ਪਹਿਲਾਂ ਕਿੰਨੇ ਵਾਰ ਲਾ ਲਿਆ?
ਪੰਜ ਛੇ ਵਾਰ ਲਾਇਆ ਜੀ।
ਧੁੱਪ ਲੱਗਦੀ ਆ?
ਵਾਹਵਾ।
ਵਾਹਵਾ ਲੱਗਦੀ ਆ। ਅੱਛਾ, ਸਕੂਲ ਯਾਦ ਆ ਜਾਂਦਾਗਾ?
ਹਾਂ।
ਕੁਛ ਇੱਥੇ ਕਰਨਾ ਚਾਹੁੰਦੇ ਨੇ ਵੀ ਅਸੀਂ ਬੱਚਿਆਂ ਨੂੰ ਗਰਮੀ ਦੇ ਵਿੱਚ ਸਾਡੀ ਮਜਬੂਰੀ ਆ ਵੀ ਜਿਹੜਾ ਨਾਲ ਕੰਮ ਕਰਾਉਣਾ ਨਾ, ਕਿਉਂਕਿ ਜੇ ਆਪਾਂ ਤਗੜੇ ਘਰਾਂ ਦੇ ਜਵਾਕਾਂ ਨੂੰ ਦੇਖੀਏ ਤਾਂ ਏਸੀਆਂ ਦੇ ਵਿੱਚ ਘਰੇ ਹੁਣ ਪਏ ਨੇ, ਸਾਰਾ ਦਿਨ ਨਹੀਂ ਨਿਕਲਦੇ ਨਾ। ਤਾਂ ਇਹ ਛੋਟੇ ਛੋਟੇ ਬੱਚੇ ਆ ਜਿਹੜੇ ਕੋਈ ਛੇਵੀਂ 'ਚ ਕੋਈ ਪੜ੍ਹਦਾ, ਕੋਈ ਸੱਤਵੀਂ 'ਚ ਹਨਾ, ਤਾਂ ਇਹ ਨਾਲ ਕੰਮ ਕਰਾ ਰਹੇ ਹਨਾ। ਇਹ ਕਹਿੰਦੇ ਵੀ ਸਾਡੀ ਮਜਬੂਰੀ ਆ ਵੀ ਅਸੀਂ ਕੀ ਕਰੀਏ ਫਿਰ ਹਨਾ, ਇੰਨੇ ਖਰਚੇ ਹੋ ਰਹੇ। ਜੇ ਸਰਕਾਰ ਚਾਹੇ ਤਾਂ ਹੋਰ ਬਥੇਰੇ ਕੰਮ ਹੁੰਦੇ ਨੇ ਜਿਹੜੇ ਦਵਾ ਸਕਦੀ ਹੁੰਦੀ ਹਨਾ। ਤਾਂ ਆਪਾਂ ਗੱਲ ਕਰਦੇ ਹਾਂ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਬੱਚੇ ਨਾਲ ਲਿਆ ਰੱਖਿਆ ਤੁਸੀਂ ਹਨਾ ਵੀ?
ਹਾਂਜੀ, ਲਿਆ ਰੱਖੇ ਨੇ ਜੀ।
ਹਾਂਜੀ।
ਇਹੀ ਗੱਲ ਕਹਿਣੀ ਜੀ ਵੀ ਬੱਚੇ ਸਾਡੇ ਪੜ੍ਹਦੇ ਨੇ, ਵੀ ਜਦੋਂ ਅਸੀਂ ਬੱਚਿਆਂ ਨੂੰ ਕੋਈ ਝੋਨੇ ਬਾਰੇ ਕਹਿਣੇ ਆ, ਰੰਦ ਪਾਉਂਦੇ ਨੇ ਵੀ 11 11 12 1200 ਫੀਸ ਭਰਾਉਂਦੇ ਸੀ, ਕਿੱਥੋਂ ਭਰਾਈਏ? ਗੁੜ ਚਾਹ ਦਾ ਸਾਡੇ ਘਰੇ ਖਰਚੇ ਨਹੀਂ ਪੂਰੇ ਆਉਂਦੇ ਗੇ।
ਵੀ ਜਦੋਂ ਹੁਣ ਜੇ ਸਾਡੇ ਕੋਲ ਜਿਹਦੇ ਕੋਲ ਕੋਈ ਵਾਹਣ ਚੱਜ ਦਾ ਗਾ, ਉਹ ਅਗਲੇ ਸਾਡੇ ਵਾਹਣ ਖਾ ਜਾਂਦੇ, ਪੂਰਾ ਪੈਸਾ ਨਹੀਂ ਦਿੰਦੇ। ਜਿਹੜੇ ਕੋਲ 4-5 ਕਿੱਲੇ ਨੇ, ਉਹ ਸਾਡਾ ਵਧੀਆ ਹਿਸਾਬ ਕਿਤਾਬ ਕਰਦੇ ਨੇ। ਅੱਜ ਜ਼ਿਮੀਂਦਾਰ ਤੋਂ ਪਹਿਲਾਂ 1000 ਰੁਪਇਆ ਫੜਿਆ, ਫਿਰ ਕੁੜੀ ਨੂੰ ਦਵਾਈ ਦਵਾਈ ਹੈ, ਕੱਲ੍ਹ ਨੂੰ ਝੋਨਾ ਲਾਉਣਾ ਘਰੇ, ਜਵਾਕਾਂ ਨੇ ਕਲੇਸ਼ ਪਾ ਰੱਖਿਆ। ਵੀ ਗਰੀਬ ਕੀ ਕਰ ਸਕਦਾ ਗਾ?
ਤਾਂ ਮਜਬੂਰੀ ਹੈ ਦੋਸਤੋ, ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਲਿਆਉਣ ਨੂੰ ਜੀ ਨਹੀਂ ਕਰਦਾ ਹਨਾ। ਜਦ ਕਿਤੇ ਤਾਂ ਇਹੀ ਬੱਚੇ ਆਪਦੇ ਘਰੇ ਰਹਿਣ ਮੌਜ ਨਾਲ, ਗਰਮੀ ਦਾ ਟਾਈਮ ਹਨਾ, ਤੇ ਕਿਤੇ ਨਾ ਲਿਆ ਰੱਖਿਆ ਨਾਲ, ਮਜਬੂਰੀ ਆ, ਫੀਸਾਂ ਭਰਨੀਆਂ ਨੇ, ਘਰ ਦੇ ਖਰਚੇ ਨੇ ਹਨਾ। ਦੋ ਜਣਿਆਂ ਤੋਂ ਘਰ ਦੇ ਖਰਚੇ ਆਪਣੇ ਚੱਲਦੇ ਨਹੀਂ, ਤਾਂ ਫੈਮਿਲੀ ਜਿਹੜੀ ਸਾਰੀ ਰਲ ਮਿਲ ਕੇ ਕਮਾਉਣਾ ਪੈਂਦਾ ਹਨਾ ਆਪਾਂ ਨੂੰ। ਗੱਲਾਂ ਕਰਦੇ ਆ ਆਪਣੇ ਭੈਣਾਂ ਨੇ, ਬੀਬੀਆਂ ਨੇ, ਇਹਨਾਂ ਨਾਲ ਗੱਲ ਕਰਦੇ ਆ ਵੀ ਜਿਹੜਾ ਝੋਨੇ ਦਾ ਤੁਹਾਨੂੰ ਰੇਟ ਵਗੈਰਾ ਵੀ ਵਧੀਆ ਮਿਲ ਜਾਂਦਾ ਗਾ, ਤੇ ਇੰਨੀ ਗਰਮੀ ਦੇ ਵਿੱਚ ਕਈ ਵਾਰ ਇਹ ਹੁੰਦਾ ਵੀ ਰੇਟ ਦਾ ਜਿਹੜਾ ਮੁੱਲ ਆ ਉਹ ਜ਼ਿਮੀਂਦਾਰਾਂ ਵੱਲੋਂ ਲਾਇਆ ਜਾਂਦਾ ਹਨਾ। ਇਹ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਤੁਸੀਂ ਬੱਚੇ ਵੀ ਲਿਆਂਦੇ ਆ ਨਾਲ ਹਨਾ, ਝੋਨੇ ਗਰਮੀ ਦੇ ਵਿੱਚ ਲਾਉਣਾ ਬੜਾ ਔਖਾ ਗਾ।
ਇਹ ਤਾਂ ਹੈ ਜੀ, ਝੋਨਾ ਲਾਉਣਾ ਬਹੁਤ ਔਖਾ ਹੈਗਾ ਜੀ। ਤੇ ਜਿਹੜੇ ਕੋਈ ਘੱਟ ਰੇਟ ਆ, ਜਿਨ੍ਹਾਂ ਦਾ ਬਾਹਲਾ ਵਾਹਣ ਹੁੰਦਾ, ਉਹ ਤਾਂ ਕਟਵਾ ਜਾਂਦੇ ਆ ਜੀ ਸਾਨੂੰ ਵਿੱਚੋਂ, ਤੇ ਜਿਨ੍ਹਾਂ ਦਾ ਕੋਈ ਮਾੜਾ ਮੋਟਾ ਥੋੜਾ ਵਾਹਣ ਹੁੰਦਾ, ਉਹ ਸਾਨੂੰ ਵਧੀਆ ਰੇਟ ਵੀ ਦੇ ਦਿੰਦੇ ਨੇ।
ਹਾਂ, ਬੱਚੇ ਵੀ ਤੁਸੀਂ ਨਾਲ ਲਿਆ ਰੱਖੇ ਨੇ ਹਨਾ ਇਹਨਾਂ ਦਾ?
ਬੱਚੇ ਨਾਲ ਲਿਆ ਰੱਖੇ ਆ ਜੀ। ਇਹਨਾਂ ਦਾ ਕੋਈ ਮਾੜਾ ਮੋਟਾ ਜੇ ਕੋਈ ਉਹ ਮੂਹਰੇ ਹੋਣਾ ਚਾਹੁੰਦੇ ਆ, ਤੇ ਉਦੋਂ ਬਾਅਦ ਚ ਪੜ੍ਹਾਈਆਂ ਇਹਨਾਂ ਦੀਆਂ ਤੁਹਾਨੂੰ ਪਤਾ ਹੀ ਹੈ ਜੀ।
ਖਰਚੇ ਹੋਰ ਵੀ ਕਰਦੇ ਬਹੁਤ
ਵਧਿਆ ਪਿਆ ਜੀ। ਅੱਜ ਸਕੂਲ ਚੋਂ ਤਾਂ ਕਹਿ ਦਿੰਦੇ ਆ ਵੀ ਇੰਨੇ ਇੰਨੇ ਭਰੋ ਤੁਸੀਂ, ਫੇਰ ਜਵਾਕ ਉਹ ਹੋਣਗੇ। ਹੁਣ 900 ਰੁਪਈਆ ਇੱਕ ਦਾ ਭਰਿਆ ਹੈਗਾ ਤੇ ਉਹਦਾ ਇਹ ਭਰਿਆ ਹੈਗਾ ਜੀ, ਤੇ ਬਾਕੀ ਸਿਰੇ ਨੌਵੀਂ ਕਲਾਸ ਚ ਕਰਵਾਇਆ ਹੈਗਾ ਇਹ।
ਅੱਛਾ, ਅੱਛਾ।
ਕਹਿ ਕੇ ਤੇ ਇਹਦੇ ਪੈਸੇ ਅੱਡ ਭਰਵਾਏ ਆ ਜੀ ਸਾਡੇ ਤੋਂ।
ਖੜੀਆਂ ਨੇ ਆਪਣੀਆਂ, ਇਹ ਗੱਲ ਕਰਨਾ ਚਾਹੁੰਦੇ ਨੇ ਵੀ ਅਸੀਂ ਬੱਚਿਆਂ ਨੂੰ ਗਰਮੀ ਦੇ ਵਿੱਚ ਸਾਡੀ ਮਜਬੂਰੀ ਆ ਵੀ ਜਿਹੜਾ ਨਾਲ ਕੰਮ ਕਰਾਉਣਾ ਨਾ, ਕਿਉਂਕਿ ਜੇ ਆਪਾਂ ਤਗੜੇ ਘਰਾਂ ਦੇ ਜਵਾਕਾਂ ਨੂੰ ਦੇਖੀਏ ਤਾਂ ਏਸੀਆਂ ਦੇ ਵਿੱਚ ਘਰੇ ਹੁਣ ਪਏ ਨੇ, ਸਾਰਾ ਦਿਨ ਨਹੀਂ ਨਿਕਲਦੇ ਨਾ। ਤਾਂ ਇਹ ਛੋਟੇ ਛੋਟੇ ਬੱਚੇ ਆ ਜਿਹੜੇ ਕੋਈ ਛੇਵੀਂ 'ਚ ਕੋਈ ਪੜ੍ਹਦਾ, ਕੋਈ ਸੱਤਵੀਂ 'ਚ ਹਨਾ, ਤਾਂ ਇਹ ਨਾਲ ਕੰਮ ਕਰਾ ਰਹੇ ਹਨਾ। ਇਹ ਕਹਿੰਦੇ ਵੀ ਸਾਡੀ ਮਜਬੂਰੀ ਆ ਵੀ ਅਸੀਂ ਕੀ ਕਰੀਏ ਫਿਰ ਹਨਾ, ਇੰਨੇ ਖਰਚੇ ਹੋ ਰਹੇ, ਜੇ ਸਰਕਾਰ ਚਾਹੇ ਤਾਂ ਹੋਰ ਬਥੇਰੇ ਕੰਮ ਹੁੰਦੇ ਨੇ ਜਿਹੜੇ ਦਵਾ ਸਕਦੀ ਹੁੰਦੀ ਹਨਾ। ਤਾਂ ਆਪਾਂ ਗੱਲ ਕਰਦੇ ਹਾਂ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਬੱਚੇ ਨਾਲ ਲਿਆ ਰੱਖਿਆ ਤੁਸੀਂ ਹਨਾ ਵੀ?
ਹਾਂਜੀ, ਲਿਆ ਰੱਖੇ ਨੇ ਜੀ।
ਹਾਂਜੀ।
ਇਹੀ ਗੱਲ ਕਹਿਣੀ ਜੀ ਵੀ ਬੱਚੇ ਸਾਡੇ ਪੜ੍ਹਦੇ ਨੇ, ਵੀ ਜਦੋਂ ਅਸੀਂ ਬੱਚਿਆਂ ਨੂੰ ਕੋਈ ਝੋਨੇ ਬਾਰੇ ਕਹਿਣੇ ਆ, ਰੰਦ ਪਾਉਂਦੇ ਨੇ ਵੀ 11-11, 12-1200 ਫੀਸ ਭਰਾਉਂਦੇ ਸੀ, ਕਿੱਥੋਂ ਭਰਾਈਏ? ਗੁੜ ਚਾਹ ਦਾ ਸਾਡੇ ਘਰੇ ਖਰਚੇ ਨਹੀਂ ਪੂਰੇ ਆਉਂਦੇ ਗੇ। ਵੀ ਜਦੋਂ ਹੁਣ ਜੇ ਸਾਡੇ ਕੋਲ ਜਿਹਦੇ ਕੋਲ ਕੋਈ ਵਾਹਣ ਚੱਜ ਦਾ ਗਾ, ਉਹ ਅਗਲੇ ਸਾਡੇ ਵਾਹਣ ਖਾ ਜਾਂਦੇ, ਪੂਰਾ ਪੈਸਾ ਨਹੀਂ ਦਿੰਦੇ। ਜਿਹੜੇ ਕੋਲ 4-5 ਕਿੱਲੇ ਨੇ, ਉਹ ਸਾਡਾ ਵਧੀਆ ਹਿਸਾਬ ਕਿਤਾਬ ਕਰਦੇ ਨੇ। ਅੱਜ ਜ਼ਿਮੀਂਦਾਰ ਤੋਂ ਪਹਿਲਾਂ 1000 ਰੁਪਇਆ ਫੜਿਆ, ਫਿਰ ਕੁੜੀ ਨੂੰ ਦਵਾਈ ਦਵਾਈ ਹੈ, ਕੱਲ੍ਹ ਨੂੰ ਝੋਨਾ ਲਾਉਣਾ ਘਰੇ, ਜਵਾਕਾਂ ਨੇ ਕਲੇਸ਼ ਪਾ ਰੱਖਿਆ। ਵੀ ਗਰੀਬ ਕੀ ਕਰ ਸਕਦਾ ਗਾ?
ਤਾਂ ਮਜਬੂਰੀ ਹੈ ਦੋਸਤੋ, ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਲਿਆਉਣ ਨੂੰ ਜੀ ਨਹੀਂ ਕਰਦਾ ਹਨਾ। ਜਦ ਕਿਤੇ ਤਾਂ ਇਹੀ ਬੱਚੇ ਆਪਦੇ ਘਰੇ ਰਹਿਣ ਮੌਜ ਨਾਲ, ਗਰਮੀ ਦਾ ਟਾਈਮ ਹਨਾ, ਤੇ ਕਿਤੇ ਨਾ ਲਿਆ ਰੱਖਿਆ ਨਾਲ, ਮਜਬੂਰੀ ਆ, ਫੀਸਾਂ ਭਰਨੀਆਂ ਨੇ, ਘਰ ਦੇ ਖਰਚੇ ਨੇ ਹਨਾ। ਦੋ ਜਣਿਆਂ ਤੋਂ ਘਰ ਦੇ ਖਰਚੇ ਆਪਣੇ ਚੱਲਦੇ ਨਹੀਂ, ਤਾਂ ਫੈਮਿਲੀ ਜਿਹੜੀ ਸਾਰੀ ਰਲ ਮਿਲ ਕੇ ਕਮਾਉਣਾ ਪੈਂਦਾ ਹਨਾ ਆਪਾਂ ਨੂੰ। ਕੁਛ ਔਰਤਾਂ ਹੋਰ ਖੜੀਆਂ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹੀ ਕਹਿੰਦੇ ਜੀ, ਅਸੀਂ ਛੋਟੇ ਛੋਟੇ ਦੁੱਧ ਪੀਂਦੇ ਬੱਚਿਆਂ ਨੂੰ ਛੱਡ ਕੇ ਆਉਂਦੇ, ਸਰਕਾਰ ਸਾਨੂੰ ਸਹਾਇਤਾ ਦਵਾਵੇ।
ਮਜਬੂਰੀ ਆ, ਜਿਵੇਂ ਦੱਸ ਰਹੇ ਹਨਾ, ਛੋਟੇ ਛੋਟੇ ਬੱਚਿਆਂ ਨੂੰ ਘਰੇ ਛੱਡ ਕੇ ਆਉਂਦੇ, ਗਰਮੀ ਦਾ ਸਮਾਂ ਹਨਾ, ਜਿਹੜੇ ਵੱਡੇ ਜਵਾਕ ਆ ਉਹਨਾਂ ਨੂੰ।